ਪੰਜਾਬ ਸਰਕਾਰ ਆਪਕੇ ਦੁਆਰ ਮੁਹਿੰਮ ਦੇ ਤਹਿਤ Ludhiana ਦੇ ਸਰਾਭਾ ਨਗਰ ਈ ਬਲਾਕ ਗੁਰਦੁਆਰਾ ਸਾਹਿਬ ਵਿਖੇ ਹਲਕਾ ਵੈਸਟ ਤੋਂ ਗੁਰਪ੍ਰੀਤ ਗੋਗੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਵਾਰਡ ਸਤਵੰਜਾ ਤੋਂ ਬਲਾਕ ਪ੍ਰਧਾਨ ਪਵਨਦੀਪ ਸਿੰਘ ਨੇ ਸ਼ਿਰਕਤ ਕੀਤੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਕਿਹਾ ਕਿ ਸੂਬੇ ਵਿੱਚ ਨਵੀਂ ਬਣੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਇੱਕੋ ਇੱਕ ਟੀਚਾ ਹੈ ਕਿ ਪੰਜਾਬ ਦੇ ਕਿਸੇ ਵਿਅਕਤੀ ਨੂੰ ਸਰਕਾਰੀ ਦਫ਼ਤਰਾਂ ਵਿੱਚ ਧੱਕੇ ਨਾ ਖਾਣੇ ਪੈਣ, ਜਿਸ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਤੁਹਾਨੂੰ ਇੱਕੋ ਛੱਤ ਦੇ ਹੇਠਾਂ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਤੇ ਕਰਮਚਾਰੀ ਮਿਲਣਗੇ। ਜੋ ਤੁਹਾਡੇ ਸਰਕਾਰੀ ਕੰਮ ਰੁਕੇ ਹੋਏ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਵਨਦੀਪ ਸਿੰਘ, ਬਲਾਕ ਪ੍ਰਧਾਨ Ludhiana ਪੱਛਮੀ, ਵਾਰਡ ਨੰਬਰ ਸਤਵੰਜਾ ਨਵਾਂ ਤੇ ਪੁਰਾਣਾ ਬਹੱਤਰ। ਤੇ ਜਿੱਦਾਂ ਕਿ ਭਗਵੰਤ ਮਾਨ ਜੀ ਦੇ ਸਰਕਾਰ ਤੁਹਾਡੇ ਦੁਆਰ ਦੇ ਉਹਦੇ ਤੇ ਕੈਂਪ ਲਾਏ ਗਏ ਨੇ, ਵੀ ਜਿਹੜਾ ਉਹਨਾਂ ਦਾ ਮਕਸਦ ਸੀਗਾ ਵੀ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ। ਉਹ ਕਹਿੰਦੇ ਸੀ ਅਸੀਂ ਆਪ ਲੋਕਾਂ ਕੋਲ ਆਏਗਾ, ਸਾਡਾ ਸਟਾਫ ਸਰਕਾਰੀ ਆਏਗਾ ਕੰਮ ਕਰਨ ਲਈ। ਤੇ ਇਹ ਕੈਂਪ ਲੱਗੇ ਨੇ, ਬੜਾ ਉਤਸ਼ਾਹ ਮਿਲ ਰਿਹਾ ਹੈ। ਤੇ ਅੱਜ ਅ, ਇੱਥੇ ਇੱਕ ਤੋਂ ਚਾਰ ਦਾ ਟਾਈਮ ਦੇ ਕ- ਲੱਗਾ ਕੈਂਪ ਤੇ ਇਲਾਕਾ ਨਿਵਾਸੀ ਸਾਰੇ ਆ ਰਹੇ ਨੇ। ਬੜਾ ਵਧੀਆ ਇਹਨਾਂ ਦਾ ਕੰਮ ਹੋ ਰਿਹਾ। ਮੌਕੇ ਤੇ ਜਿਹੜੇ ਕਈ ਕੰਮ ਰੁਕੇ ਪਏ ਸੀ, ਉਹਨਾਂ ਨੂੰ ਹੁੰਦਾ ਸੀ ਇੱਧਰ ਜਾਣਾ, ਸਾਰੇ ਕੰਮ ਹੋ ਰਹੇ ਨੇ ਤੇ ਲੋਕਾਂ ਨੂੰ ਬਹੁਤ ਸਹੂਲਤ ਹੈ, ਲੋਕੀ ਬਹੁਤ ਖੁਸ਼ ਨੇ ਇਸ ਉਹਦੇ ਤੋਂ ਕੰਮ।
ਤੇ ਕਿਸ ਤਰ੍ਹਾਂ ਦੇ ਅੱਗੇ ਤੁਹਾਡੇ ਆਉਣ ਵਾਲੇ ਸਮੇਂ ਵਿੱਚ ਕੰਮ ਕਰਾਏ ਜਾਣਗੇ ਸਰਕਾਰ ਵੱਲੋਂ?
ਜਿੱਦਾਂ ਕਿ ਹੁਣ ਵੀ ਹੈ, ਮੰਨ ਲਓ ਆਪਣਾ ਜਨਮ ਸਰਟੀਫਿਕੇਟ ਕਿਸੇ ਦਾ ਮੈਰਿਜ ਦਾ ਹੋ ਗਿਆ, ਕਿਸੇ ਦੀ ਕੋਈ ਪ੍ਰੋਬਲਮ ਹੈਗੀ ਹੈ, ਕੋਈ ਸੀਵਰੇਜ ਰਿਗਾਰਡਿੰਗ ਹੋ ਗਈ, ਕੋਈ ਕਿਸੇ ਦੀ ਬਿਜਲੀ ਦੀ ਸ਼ਿਕਾਇਤ ਹੈ, ਕੋਈ ਕਿਸੇ ਦੀ ਆਪਣਾ ਪੈਨਸ਼ਨ ਦੇ ਰਿਗਾਰਡਿੰਗ, ਕੋਈ ਹੈਂਡੀਕੈਪ ਨੇ, ਉਹਨਾਂ ਦੇ ਕੰਮ ਕਰਾਏ ਨੇ। ਮੈਂ ਇਸ ਤਰੀਕੇ ਨਾਲ ਕਈਆਂ ਦੇ ਕੰਮ ਕਰਾਏ ਹੈ ਅਤੇ ਉਹ ਸਾਰੇ ਹੋ ਰਹੇ ਨੇ ਹੱਲ। ਤੇ ਇਸੇ ਤਰੀਕੇ ਨਾਲ ਹੀ ਹੋਰ ਹੀ ਜਿੱਦਾਂ ਆਪਣੇ ਰੂਟੀਨ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ, ਉਹ ਸਾਰੇ ਕੰਮ ਹੁੰਦੇ ਰਹਿਣਗੇ ਅੱਗੋਂ ਵੀ। ਤੇ ਜਿੱਦਾਂ ਕਿ ਇੱਕ ਜ਼ੀਰੋ ਛੇ ਸੱਤ ਛੇ ਵੀ ਇਹਨਾਂ ਨੇ ਆਨਲਾਈਨ ਦਿੱਤਾ ਹੋਇਆ ਨੰਬਰ, ਉਹਦੇ ਤੇ ਵੀ ਫੋਨ ਕਰਕੇ ਅੱਗੋਂ ਕੰਮ ਕਰਵਾਏ ਜਾ ਸਕਦੇ ਨੇ।
ਇਹ ਜੀ ਅੱਜ ਅਸੀਂ ਸਰਾਭਾ ਨਗਰ ਈ ਬਲਾਕ ਗੁਰਦੁਆਰਾ ਸਾਹਿਬ ਚ ਲਾਏ ਆ। ਇੱਥੇ ਪਬਲਿਕ ਦੇ ਹਰ ਇੱਕ ਕੰਮ, ਜਿਵੇਂ ਬਰਥ ਸਰਟੀਫਿਕੇਟ ਹੋ ਗਿਆ, ਹੋਰ ਕਈ ਕੰਮ, ਜਿਵੇਂ ਕਾਰਪੋਰੇਸ਼ਨ ਦੇ ਕਾ ਰਾਸ਼ਨ ਕਾਰਡ ਤੇ ਆਯੁਸ਼ਮਾਨ, ਇੱਕ ਅ, ਪੁਰਾਣੇ ਰਾਸ਼ਨ ਕਾਰਡ ਜਿਹੜੇ ਸਰਕਾਰ ਨੇ ਬੰਦ ਕਰਤੇ ਸੀ, ਮੋਦੀ ਸਰਕਾਰ ਨੇ ਬੰਦ ਕਰਤੇ ਸੀ, ਉਹ ਵੀ ਸ਼ੁਰੂ ਕੀਤੇ ਨੇ। ਡੈਥ ਬਰਥ ਸਰਟੀਫਿਕੇਟ, ਹੋਰ ਕੋਈ ਪ੍ਰਾਪਰਟੀ ਦਾ, ਵਾਟਰ ਸਪਲਾਈ ਤੇ ਹੋਰ ਬੜੇ ਕੰਮ ਜਿਹੜਾ ਕਿ ਪਬਲਿਕ ਵਿਚਾਰੀ ਇੱਧਰ ਉੱਧਰ ਹਰਾਸ ਹੁੰਦੀ ਸੀਗੀ। ਹੁਣ ਇੱਥੇ ਸਾਰੇ ਡਿਪਾਰਟਮੈਂਟ ਆਏ ਨੇ। ਇੱਥੇ ਲੋਕਾਂ ਨੂੰ ਸਾਰੇ ਇੱਕ ਟੇਬਲ ਤੇ ਬੜੇ ਆਰਾਮ ਦੇ ਨਾਲ ਐਮਐਲਏ ਸਾਹਿਬ ਵੀ ਖੁਦ ਆ ਕੇ ਗਏ ਨੇ, ਜਿਹਨੂੰ ਕਿਸੇ ਦੀ ਸਾਈਨ ਦੀ ਜ਼ਰੂਰਤ ਸੀ ਸਾਈਨ ਕੀਤੇ ਨੇ। ਆਰਾਮ ਦੇ ਨਾਲ ਬੜਾ ਵਧੀਆ ਲੋਕਾਂ ਦਾ ਕੰਮ ਹੋ ਰਿਹਾ।
ਕਿੰਨੇ ਤੋਂ ਕਿੰਨੇ ਮੈਡਮ ਕੈਂਪ ਚੱਲੇਗਾ ਜੀ ਇਹ?
ਇਹ ਸਾਡਾ ਚਾਰ ਵਜੇ ਤੱਕ ਚੱਲੇਗਾ, ਇੱਕ ਤੋਂ ਚਾਰ।
ਤੇ
ਮੈਮ, ਦੇਖਿਆ ਗਿਆ ਹੈ ਵੀ ਕਹਿੰਦੇ ਜਿਹੜਾ ਜਿਹੜਾ ਰਾਸ਼ਨ ਕਾਰਡ ਨਹੀਂ ਬਣੇ ਹਜੇ ਤੱਕ, ਕਹਿੰਦੇ ਉਹ ਲੋਕੀ ਆ ਰਹੇ ਨੇ, ਪੁਰਾਣੇ ਚਾਲੂ ਕੀਤੇ, ਨਵੇਂ ਵੀ ਬਣਨੇ ਸ਼ੁਰੂ ਹੋਏ ਨੇ।
ਨਵੇਂ ਅਸੀਂ ਫਾਰਮ ਭਰ ਲਏ ਆ, ਜਦੋਂ ਪੋਰਟਲ ਖੁੱਲੂਗਾ ਨਾਲ ਹੀ ਅਸੀਂ ਉਹ ਬਣਾਉਣੇ ਸ਼ੁਰੂ ਕਰ ਦਾਂਗੇ।
ਕੀ ਕੀ ਕਹਿਣਾ ਚਾਹ ਰਹੇ ਹੋ ਲੋਕ ਆਪਣੇ?
ਤੇ ਮੈਡਮ, ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਲਾਕਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਦਾ ਹੈਗਾ ਕਿ ਇਲਾਕਾ ਨਿਵਾਸੀ ਬਹੁਤ ਖੁਸ਼ ਨੇ, ਕਿਉਂਕਿ ਇੱਕੋ ਇੱਕ ਜਗ੍ਹਾ ਤੇ ਸਾਰੇ ਟੇਬਲ ਲੱਗੇ ਹੋਏ ਨੇ, ਉਹਨਾਂ ਨੂੰ ਕਿਤੇ ਦੂਰ ਭੱਜ ਦੌੜ ਨਹੀਂ ਕਰਨੀ ਪੈਂਦੀ, ਲਾਈਨਾਂ 'ਚ ਨਹੀਂ ਲੱਗਣਾ ਪੈਂਦਾ। ਸਾਰੇ ਡਿਪਾਰਟਮੈਂਟ ਇੱਥੇ ਆਏ ਨੇ, ਇੱਕ ਜਗ੍ਹਾ ਤੋਂ ਸਾਈਨ ਕਰਵਾ ਕੇ ਦੂਜੀ ਜਗ੍ਹਾ, ਦੂਜੀ ਜਗ੍ਹਾ ਤੋਂ ਤੀਜੀ ਜਗ੍ਹਾ, ਉਹਨਾਂ ਦਾ ਕੰਮ ਐਟ ਐਟ ਪ੍ਰੈਜ਼ੈਂਟ ਉਹਨਾਂ ਨੂੰ ਆਧਾਰ ਕਾਰਡ ਵੀ ਬਣਨੇ ਮਿਲਦੇ ਨੇ।
ਠੀਕ।
ਮੈਂ ਅਨੀਸ਼ ਖਾਨ, ਆਮ ਆਦਮੀ ਪਾਰਟੀ ਜ਼ਿਲ੍ਹਾ ਸਕੱਤਰ ਹਾਂ ਜੀ ਮਾਈਨੋਰਟੀ ਦਾ। ਅਤੇ ਅੱਜ ਜਿਹੜਾ ਇਹ ਕੈਂਪ ਲਾਇਆ ਗਿਆ ਹੈ ਮਾਨ ਸਰਕਾਰ ਤੁਹਾਡੇ ਦੁਆਰ, ਇਹਦਾ ਲਾਹਾ ਇੱਥੋਂ ਦੀ ਪਬਲਿਕ ਲੈ ਰਹੀ ਹੈ, ਜੋ ਲੋਕਲ ਪਬਲਿਕ ਹੈ, ਜੋ ਇੱਥੇ ਵਾਰਡ ਦੀ ਪਬਲਿਕ ਹੈ। ਵਾਰਡ ਨੰਬਰ ਸਤਵੰਜਾ ਦੇ ਵਿੱਚ ਲਾਇਆ ਗਿਆ ਇਹ। ਅਤੇ ਇੱਦਾਂ ਦੇ ਕਈ ਹਜ਼ਾਰਾਂ ਕੈਂਪ ਲਾਣੇ ਆ, ਜਿੱਦਾਂ ਤੁਹਾਨੂੰ ਪਤਾ ਮਾਨ ਸਾਹਿਬ ਵੱਲੋਂ ਅਨਾਉਂਸਮੈਂਟ ਹੋਈ ਹੈ। ਅਤੇ ਇਹਦਾ ਫਾਇਦਾ ਦੇਖੋ ਜੀ, ਜੋ ਇਹਦਾ ਫਾਇਦਾ ਉਸ ਬੰਦੇ ਨੂੰ ਆ ਦੇਖੋ ਜੋ ਨਹੀਂ ਜਾ ਸਕਦਾ ਸਰਕਾਰੀ ਦਫ਼ਤਰਾਂ ਦੇ ਧੱਕੇ ਨਹੀਂ ਖਾ ਸਕਦਾ, ਠੀਕ ਹੈ ਨਾ ਜੀ। ਕੋਈ ਬਜ਼ੁਰਗ ਹੈ, ਉਹ ਚੱਲ ਕੇ ਨਹੀਂ ਜਾ ਸਕਦਾ, ਕਿਸੇ ਕੋਲ ਸਾਧਨ ਨਹੀਂ ਹੈਗਾ, ਉਹਦੇ ਲਈ ਬਹੁਤ ਹੀ ਲਾਭਦਾਇਕ ਇਹ ਹੈਗੀ ਹੈ ਚੀਜ਼। ਉਸ ਤੋਂ ਬਾਅਦ ਇਹ ਜੋ ਕੰਮ ਇੱਥੇ ਹੋ ਰਹੇ ਨੇ, ਇਹ ਕਰਪਸ਼ਨ ਨੂੰ ਵੀ ਠੱਲ ਪਏਗੀ ਇਹਦੇ ਨਾਲ, ਕਰਪਸ਼ਨ ਵੀ ਕਿਤੇ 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 ਨਾ ਕਿਤੇ ਘੱਟ ਹੋਏਗੀ ਇਹਦੇ ਨਾਲ। ਬਾਕੀ ਲੋਕਾਂ ਦਾ ਸਾਨੂੰ ਬਹੁਤ ਹੀ ਹੁਲਾਰਾ ਮਿਲ ਰਿਹਾ, ਬਹੁਤ ਹੀ ਲੋਕ ਸਾਡੇ ਨਾਲ ਜੁੜ ਰਹੇ ਨੇ ਅਤੇ ਇਹਦੀ ਪ੍ਰਸ਼ੰਸਾ ਕੀਤੀ ਜਾ ਰਹੀ।
Ludhiana Live ਦੇ ਲਈ ਟਿੰਕਾ ਜੱਟ ਦੀ ਰਿਪੋਰਟ।